ਕੁਛ ਨਹੀਂ ਹੈ।
ਮਕੈਨਿਕ ਦਾ ਹੈ ਕਿਸੇ ਦਾ।
ਮਕੈਨਿਕ ਕਾਨੂੰ ਹੈ?
ਹੈ।
ਉਹ ਮੁੰਡਾ ਭੇਜ ਤਾਂ ਦਿੱਤਾ ਜਿਹਦੀ, ਉਹੀ ਮੁੰਡਾ ਛਾਲ ਮਾਰਿਆ ਜਿਹਨੇ।
ਭੈਣ ਜੋ ਜਗਾੜ ਤੋਂ ਟੁੱਟਿਆ ਪਿਆ ਇਹਦਾ।
ਹੁਣੇ ਟੁੱਟ ਗਿਆ, ਫਿਰ ਵੱਜੀ ਹੈ ਥੱਲੇ ਇਹ।
ਅੱਛਾ।
ਇਹ ਉਹੀ ਮੁੰਡਾ, ਉਹਦੀ ਸਕੂਟਰੀ ਹੈ ਜਿਹਨਾਂ ਛਾਲ ਮਾਰੀ ਹੈ।
ਓਕੇ।
ਉਹ ਐਕਟਿਵਾ ਲੈ ਕੇ ਗਿਆ ਸਿੱਧਾ ਅੰਦਰ ਹੀ।
ਐਕਟਿਵਾ ਸਮੇਤ ਹੀ ਗਿਰਿਆ ਸੀ ਉਹ ਨਾਲ ਲੈ ਕੇ।
ਚਲ ਆ ਜਾ।
ਉਹ ਤਾਂ ਕਹਿੰਦੇ ਐਕਟਿਵਾ ਨੂੰ ਵੀ ਝੂਟੇ ਦਵਾਉਣਗੇ।
ਲੈ ਤਾਰ ਲੈ, ਅੱਛਾ ਸਿਲੰਡਰ ਤਾਰ ਦੇ ਬੇਟਾ।
ਆ ਚੱਕ ਚੁੰਬਕ ਯਾਰ ਪਹਿਲਾਂ ਓਏ।
ਚੁੰਬਕ ਚੱਕ ਲੈ ਜੱਸੋ।
ਮੈਂ ਨਾਨਕ ਨੂੰ ਰਹਿੰਦੇ ਹਲਾਣਾ।
ਆਂਦਾ ਨਹੀਂ ਬਣਾਈ।
ਪਤਾ ਨਹੀਂ, ਮੈਂ ਤਾਂ ਨਹੀਂ
ਇਹ ਬੰਦੇ ਨੇ ਐਕਟਿਵਾ ਥਾਣੇ ਨਹਿਰ ਚ ਤਰਾਤੀ ਐਕਟਿਵਾ ਨੂੰ। ਅੱਛਾ। ਆਪ ਵੀ ਤੈਰ ਗਿਆ, ਚਲੋ ਮੁੰਡਿਆਂ ਵਿਚਾਰੇ ਨਹੀਂ ਉਹਦੇ ਬਚਾ ਲਿਆ। ਠੀਕ ਆ, ਪੈਗ ਲੱਗੇ ਹੋਏ ਨੇ ਤੇ ਘਰ ਵਾਲੀ ਝਗੜਾ ਝੁਗੜਾ ਹੋ ਗਿਆ, ਉਹ ਲੁਧਿਆਣੇ ਚਲੀ ਗਈ। ਉਹਦੇ ਚੱਕਰ 'ਚ ਇਹ ਕਹਿੰਦਾ ਜੀ ਮੈਂ ਵੀਹ ਪੱਚੀ ਹਜ਼ਾਰ ਤਨਖਾਹ ਠੀਕ ਆ, ਪਰ ਉਹ ਰਹਿੰਦੀ ਨਹੀਂ, ਪਰ ਇਹਦੇ ਲੱਛਣ ਜਿਹੜੇ ਨੇ ਉਹ ਮਾੜੇ। ਉਹਨਾਂ ਹੁਣ
ਦਾਰੂ ਦੂਰੂ ਪੀਂਦਾ ਹੀ ਜ਼ਿਆਦਾ।
ਚਲ ਆ ਜਾ। ਕਿੱਥੇ ਰਹਿ ਰਹਿੰਦਾ, ਕਿੱਥੇ ਆ?
ਆ ਨੰਬਰ ਰੋਡ ਤੇ।
ਨਾਭਾ ਰੋਡ ਤੇ ਭੈਣ ਦੇ ਉੱਤੇ ਰਹਿੰਦੇ ਰਹਿ ਗਏ ਵੀਹ ਕਿਲੋਮੀਟਰ ਤੇ ਆ।
ਨਹੀਂ ਨਹੀਂ, ਆ ਪਿੱਛੇ ਜਿੱਥੇ I T I ਦਫ਼ਤਰ ਹੈ, ਉਹ ਉਹਦੇ ਦਫ਼ਤਰ ਤੇ।
ਚਲ ਉੱਠ ਤਾਂ ਆ ਜਾ, ਬੈਠ ਗੱਡੀ ਚ। ਚੱਲ ਪੂਰਾ।
ਇਹਦਾ ਭਰਾ ਆ ਰਿਹਾ,
ਉੱਥੇ ਬੁਲਾ ਲਓ।
ਬੁਲਾ ਲਓ ਉਹਦੇ ਨਾਲ।
ਉੱਥੇ ਭੇਜਦਾ
ਫਾਦਰ ਆ ਰਿਹਾ।
ਫਾਦਰ ਆ ਰਿਹਾ।
ਚੱਲ ਕੋਈ ਨਹੀਂ, ਆਜੂ ਆਪੇ ਭੇਜ ਦੇ ਸ਼ਬਦ।
ਚੱਲ ਵੀ
ਚੱਲ ਵਗ ਜਾ।
ਫੋਨ ਨਾਲ ਖੜਾ। ਨਹੀਂ, ਕੁਛ ਨਹੀਂ ਕਹਿੰਦੇ, ਜਾ ਜਾ, ਗੱਲ ਹੀ ਕਰਨੀ ਉਹਨਾਂ ਨੇ।
ਨਾਲ ਹੀ ਹੈ ਤੇਰੇ ਬੰਦੇ, ਕੋਈ ਇਹੋ ਜਿਹੀ ਗੱਲ।
ਜਾ, ਤੇਰੇ ਪਾਪਾ ਉੱਥੇ ਆ ਜਾਣਗੇ।
ਖੜਾ ਹੋ ਓਏ ਮੁੰਡਿਆ, ਖੜਾ ਹੋ, ਐਕਟਿਵਾ ਕੱਢ ਦਿੰਦੇ ਆ।
ਜਾ, ਤੇਰੀ ਐਕਟਿਵਾ ਕਢਾਉਣੀ ਸ਼ਾਮ ਨੂੰ।
ਕੱਢ ਦਾਂਗੇ।
ਉਹ ਲੱਛਣ ਫੜ ਲੈ ਜਿਹੜਾ ਸਾਨੂੰ ਭੈਣ ਯਾਰ ਦੀ ਭਾਸ਼ਾ ਨਹੀਂ ਸਮਝਦੇ।
ਕੱਪੜੇ ਦੇ ਇਹਨੂੰ ਪਿੱਛੇ ਪਾਓ, ਪਿੱਛੇ ਪਿੱਛੇ ਪਿੱਛੇ।
ਸਕੂਟਰੀ ਇਹਦੀ ਐਕਟਿਵਾ।
ਵਿੱਚ
ਪਿੱਛੇ।
ਉਹ ਤਾਂ ਬਾਅਦ ਚ ਕਢਵਾਉਂਗੇ ਜੀ, ਉਹ ਤਾਂ ਕੋਈ ਲੱਭ ਲੁੱਭ ਸਾਰੇ
ਖੜਾ ਤਾਂ ਭੇਜਦਾ ਘਰੇ ਤੇਰੇ। ਉਹ ਨਹਿਰ ਤਾਂ ਨਿਕਲੀ ਆਇਆ ਨੂੰ ਕਹਿੰਦਾ ਵਧੀਆ ਮੌਕੇ ਤੇ ਕੱਢਣਾ ਕੋਈ ਬੱਚੇ।
ਹਾਂ, ਖਤਮ ਕਰ ਕੰਮ ਕਰਿਆ।
ਇਹ ਦਾਰੂ ਸਸਤੀ ਮਿਲੀ ਭੈਣ ਚੋ ਅੱਜ।
ਕੀ ਹੋਇਆ?
ਨਹੀਂ ਤਾਂ
ਕੀ ਗੱਲ ਹੋਈ ਸੀ? ਕੀ ਤਕਲੀਫ ਹੈ ਤੈਨੂੰ? ਕੀ ਪਤਾ ਤੇਰਾ ਹੱਲ ਕਰ ਦਈਏ ਸੀ।
ਗੱਲ ਕੁਛ ਨਹੀਂ ਹੋਈ ਸੀ
ਹਾਂ।
ਕਿ ਮੈਂ ਇੱਕ ਦੋ ਦਿਨ ਦਾਰੂ ਜ਼ਿਆਦਾ ਪੀ ਲਿਆ ਸੀ, ਜਨਾਨੀ ਭੱਜ ਗਈ ਹੈਂ।
ਹੂੰ।
ਜਨਾਨੀ ਭੱਜ ਗਈ।
ਔਰ ਬੱਚੇ ਇੱਕ ਮੁੰਡਾ ਮੇਰੇ ਕੋਲ ਹੈ, ਇੱਕ ਕੁੜੀ ਉਹਦੇ ਕੋਲ ਹੈ।
ਹੂੰ
ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਫਿਰ ਉਹ ਕਹਿੰਦੀ, ਕਹਿੰਦੇ ਮੁੰਡੇ ਨੂੰ ਆਪ ਪਾਲ ਲੈ, ਇਹ ਕੁੜੀ ਮੈਂ ਸਾਂਭ ਲਊਂਗੀ।
ਹੂੰ ਅੱਛਾ,
ਮਤਲਬ ਕੋਈ ਗੱਲਬਾਤ ਨਹੀਂ ਹੋਈ। ਫਿਰ ਉਹਨੂੰ ਮੈਂ ਪੁੱਛਿਆ
ਸਵਾਲ ਵੀ ਤੂੰ ਹੀ ਲਿਆ ਸੀ ਜਦੋਂ ਕੱਢੇ ਸੀਗੇ।
ਫਿਰ ਮੈਂ ਉਹਨੂੰ ਪੁੱਛਿਆ ਆਣਾ ਕਿ ਨਹੀਂ? ਅਰੇ ਗਿਆ ਨਹੀਂ, ਮੈਂ ਵੀਹ ਬਾਈ ਤੱਕ ਨੂੰ ਜਾਣਾ।
ਨੇਪਾਲ।
ਔਰ ਇਹ ਲੁਧਿਆਣੇ ਆ।
ਅੱਛਾ।
ਫਿਰ ਉਹਨੂੰ ਮੈਂ ਪੁੱਛਿਆ ਕਿ ਤੂੰ ਆਏਗੀ ਕਿ ਨਹੀਂ? ਉਹ ਕਹਿੰਦੇ ਮੈਂ ਤੇਰੇ ਕੋਲ ਰਹਿਣਾ ਨਹੀਂ।
ਹੂੰ
ਅਰੇ ਮੈਂ ਤੇ ਵਿਆਹ ਹੈਂ।
ਹੂੰ
ਉਹ ਕਹਿੰਦੇ ਆਣਾ ਨਹੀਂ, ਕਹਿੰਦੇ ਜੋ ਮਰਜ਼ੀ ਕਰ, ਮਰ ਜੋ ਮਰਜ਼ੀ ਕਰ।
ਹੂੰ ਹੂੰ
ਕਹਿੰਦੇ ਮੈਂ ਆਪਣੇ ਕੁੜੀ ਪਾਲ ਲਊਂਗੀ, ਤੂੰ ਆਪਣਾ ਮੁੰਡਾ ਸਾਂਭ। ਬਸ ਇਹ ਗੱਲ ਹੈ।
ਨਹੀਂ, ਤੂੰ ਆਪਣੇ ਆਪਣੇ ਮਾਪੇ ਨਾਲ ਇਹ ਗ- ਤੂੰ ਅਲੱਗ ਰਹਿਣਾ ਮਾਪੇ ਤੋਂ ਕਿ ਇਕੱਠੇ ਰਹਿਣਾ?
ਚੱਲ ਠੀਕ ਆ, ਉਹ ਤਾਂ ਚਲੀ ਗਈ ਤੇਰਾ ਮੁੰਡਾ ਤੇਰਾ।
ਅਲੱਗ ਹੀ ਰਹਿੰਦਾ।
ਅਲੱਗ ਰਹਿਣਾ। ਆਪਣੇ ਮਾਪੇ, ਤੇਰੇ ਮਾਪੇ ਨੇ ਵੀ ਤਾਂ ਵਿਆਹ ਕਰਿਆ ਹੋਣਾ ਤੇਰਾ, ਤਾਂ ਉਹਨਾਂ ਨਾਲ ਸਲਾਹ ਮਸ਼ਵਰਾ ਨਹੀਂ ਕਰਿਆ ਵੀ ਤੈਨੇ ਵੀ ਐਵੇਂ ਦੀ ਗੱਲ ਹੈ, ਮੇਰੀ ਮਦਦ ਕਰੋ ਜਾਂ ਮੇਰੇ ਨਾਲ ਖੜੋ?
ਚਾ ਚਾਰ ਪੰਜ ਵਾਰ ਹੋ ਗਿਆ ਉਹਦੇ ਨਾਲ।
ਨਹੀਂ, ਉਹ ਕਿਉਂ ਉਹ ਪੈਸੇ ਨਹੀਂ ਦਿੰਦਾ ਤੂੰ?
ਤੇ ਫਿਰ ਤੇਰੇ ਵੀ ਲੱਛਣ ਮਾੜੇ ਹੋਣੇ ਨੇ, ਤਾਈਆਂ ਅਗਲੀ ਭੱਜਦੀ ਆ।
ਨਹੀਂ,
ਤੇਰੇ ਲੱਛਣ ਮਾੜੇ ਨੇ, ਮੈਂ ਮੰਨਦਾ ਕਹਿੰਦਾ ਮੇਰੇ ਲੱਛਣ ਮਾੜੇ।
ਪੈਸੇ ਦਿੰਦਾ? ਪੈਸੇ ਦਿੰਦਾ?
ਪੈਸੇ ਸਾਰਾ ਮਿਲਾ ਫਿਰ
ਕਿੰਨੀ ਤਨਖਾਹ ਤੇਰੀ? ਤੇਰੀ ਚੌ- ਤੇਰੇ ਚੌਦਾਂ ਹਜ਼ਾਰ ਤਨਖਾਹ,
ਇੰਨੀ ਕੁ ਤਾਂ ਹੋਊਗੀ।
ਪੱਚੀ ਹਜ਼ਾਰ ਰੁਪਏ।
ਪੱਚੀ ਹਜ਼ਾਰ।
ਪੱਚੀ ਹਜ਼ਾਰ ਮੈਂ
ਹਲੋ ਓਏ, ਚੱਲ ਉਧਰ ਚੱਲ, ਉਧਰ ਚੱਲ।
ਪੱਚੀ ਹਜ਼ਾਰ ਤਨਖਾਹ ਕਹਿੰਦਾ ਮੇਰੀ।
ਓ ਯਾਰ ਉਧਰ ਚੱਲ, ਜੇ ਕਹਤਾ ਨਾ ਤੈਨੂੰ ਉਧਰ ਚੱਲ।
ਇੱਥੇ ਵੀ ਬਾਈ ਆ ਤ੍ਰਿਪੜੀ ਤੇ ਕਹਿੰਦਾ ਘਰ ਵਾਲੀ ਭੱਜ ਗਈ, ਕੁੜੀ ਉਹ ਲੈ ਗਈ, ਮੁੰਡਾ ਮੇਰੇ ਕੋਲ ਛੱਡ ਗਈ।
ਇਹਨੂੰ ਭੇਜ ਉਧਰ, ਕਰ ਉਧਰ, ਕਰ ਉਧਰ ਇਹਨੂੰ। ਬੋਲੀ ਜਾਂਦਾ ਤੂੰ
ਤੇ ਫਿਰ ਮੁੰਡਾ ਤੇਰੇ ਕੋਲ ਆ, ਫਿਰ ਜੇ ਕੁੜੀ ਪੱਟਣ ਦੀ ਫੇਰ
ਫਾਲਤੂ ਨਹੀਂ, ਚੁੱਪ ਕਰਕੇ ਬਹਿ ਜਾ ਬਸ।
ਕਹਿੰਦਾ ਉਹ ਮੈਂ ਉਹ ਕਹਿੰਦੀ ਮੈਂ ਆਣਾ ਨਹੀਂ। ਮੈਂ ਤੂੰ ਮਰ ਜਾਂਦਾ ਮੁੰਡਾ, ਫਿਰ ਮਾਂ ਪਿਓ ਦਾ ਵੀ ਅੱਡ ਰਹਿੰਦਾ।
ਨਹੀਂ ਇਹ ਮੁੰਡਾ ਮੁੰਡਾ ਤੇਰੇ ਕੋਲ ਆ, ਤੈਨੂੰ ਕਮਾ ਕੇ ਦਊਗਾ ਉਹ ਮੁੰਡਾ।
ਹਾਂ,
ਕੁੜੀ ਤੇ ਤੈਨੂੰ ਪੈਸੇ ਲਾਉਣੇ ਪੈਣੇ ਸੀ ਉੱਥੇ ਤਾਂ ਫੇਰ ਵੀ ਲੈ ਗਈ ਨਾਲ। ਜੇ ਤੇਰੇ ਕੋਲ ਰਹਿੰਦੀ ਤੂੰ ਲੱਭ
ਇਹ ਤੇਰਾ ਬਾਪ ਨਹੀਂ, ਇਹਦਾ ਪਿਓ ਐਡੀ ਵਧੀਆ ਪੋਸਟ ਤੇ ਲੱਗਿਆ ਹੋਇਆ ਵੀ ਉਹਨਾਂ ਨਾਲ ਸਲਾਹ ਮਸ਼ਵਰਾ ਕਰ ਤੂੰ, ਜੇ ਕੋਈ ਗੱਲ ਹੈ ਤਾਂ ਬੈਠ ਕੇ ਦੁੱਖ ਦਰਦ ਆਪਣੇ ਦੱਸ ਵੀ ਮੇਰੀ ਜਨਾਨੀ ਰਹਿ ਨਹੀਂ ਰਹੀ ਜੀ, ਤੁਸੀਂ ਮੇਰੀ ਮਦਦ ਕਰੋ।
ਆਹੋ, ਮੈਂ ਉਹੀ ਕਹਿ ਰਿਹਾ। ਹੋਰ ਕਰਾ ਲਿਆ ਹੁੰਦਾ ਵਿਆਹ।
ਚੱਲ ਤੂੰ ਮਰ ਜਾਂਦਾ ਮੁੰਡਾ ਐ ਵਾ। ਸ਼ੰਕਰ ਜੀ, ਮੁੰਡਾ ਕਿਹਦੇ ਕੋਲ ਰਹਿੰਦਾ ਫਿਰ ਇਹਦਾ? ਮਾਂ ਪਿਓ ਤੇਰੇ ਕੋਲ ਤੇਰੇ ਰਹਿੰਦੇ ਨਹੀਂ ਆ। ਉਹ ਵੀ ਇੱਥੇ ਆ ਕੇ ਛਾਲ ਮਾਰਦਾ ਤੇਰੇ ਪਿੱਛੇ, ਫਿਰ ਉਹਨੂੰ ਤਾਂ ਮਰਨਾ ਹੀ ਪੈਣਾ ਸੀ ਵਿਚਾਰੇ ਨੂੰ।
ਬੇਟਾ, ਮਰਨਾ ਸੋਲੂਸ਼ਨ ਨਹੀਂ ਹੈਗਾ ਜ਼ਿੰਦਗੀ ਦੇ ਵਿੱਚ, ਕੋਈ ਗੱਲ ਨਹੀਂ, ਹੌਸਲਾ ਰੱਖ, ਕੋਈ ਗੱਲ ਨਹੀਂ, ਮਰਨਾ ਕੋਈ ਸੋਲੂਸ਼ਨ ਨਹੀਂ ਹੈ ਤੁਹਾਡਾ।
ਕਮਾਲ ਕਰਦੇ ਬੰਦੇ ਯਾਰ ਇਹ।
ਮਰ ਕੇ ਕੀ ਕਰੇਗਾ?
ਜੇ ਮਰਨਾ ਸੋਲੂਸ਼ਨ ਹੁੰਦਾ ਜੀ, ਸਾਰੇ ਹੀ ਮਰ ਜਾਂਦੇ ਆਪਾਂ।
ਬੱਚੇ ਵੀਰਾਨ ਹੋ ਜਾਣਗੇ, ਕਿੱਥੇ ਜਾਣਗੇ ਬੱਚੇ? ਬੱਚਿਆਂ ਦਾ ਕੀ ਹੋਊਗਾ? ਉਹਨਾਂ ਨੂੰ ਰੋਟੀ ਪਾਣੀ ਕੌਣ ਦੂਗਾ? ਕੱਲ ਨੂੰ ਸਕੂਲ ਪੜ੍ਹਨਾ, ਸੌ ਕਰਨਾ, ਕਿਵੇਂ ਤੂੰ ਮੈਨੇਜ ਕਰੇਗਾ?
ਨਹੀਂ ਮਰ ਜਾਂਦੇ।
ਐਵੇਂ।